ਹੋਲਸੇਲ
ਸੌ ਗਰੁੱਪ ਵਾਲਿਆਂ ਨੇ ਲਾਤਾ ਧਮਾਕਾ ਬਈ।
ਲਾਤਾ।
ਪਟਾਕੇ।
ਵਧੀਆ ਫੇਰ ਤਾਂ। ਆ ਕਰੀ ਆਵਾਜ਼, ਕੱਢੀ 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 ਕੋਈ। ਇੰਡੀਆ 'ਚ ਟੈਲੈਂਟ ਦੀ ਕਮੀ ਨਹੀਂ ਹੈਗੀ, ਬਹੁਤ ਜ਼ਿਆਦਾ ਟੈਲੈਂਟ।
ਘਰ ਜਾਣਾ ਲੈ ਆ ਉਸਤਾਦ।
ਬਾਰਾਂ ਦਾ ਵੱਡਾ ਇਹ ਪਰ ਪੀਸ ਪੰਦਰਾਂ ਰੁਪਏ ਦਾ ਪਏਗਾ। ਆ ਤੁਹਾਨੂੰ ਪੂਰਾ ਸਾਢੇ ਛੇ ਸੌ ਰੁਪਏ ਦਾ ਮਿਲ ਜਾਊਗਾ।
ਆਹ ਤੁਹਾਨੂੰ ਪੂਰੀ ਸੱਤਰ ਰੁਪਏ ਦੀ ਡੱਬੀ ਪੈ ਜਾਏਗੀ।
ਮੈਂ ਪਹਿਲਾਂ ਤਾਂ ਕਦੇ ਦੇਖਿਆ ਨਹੀਂ, ਤੁਸੀਂ ਵੀ ਚੈੱਕ ਕਰ ਸਕਦੇ ਆ, ਬੜਾ ਯੂਨੀਕ ਜਿਹਾ ਹੈਗਾ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? Welcome back ਸਾਡੇ ਅਨਦਰ ਵਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ ਸੀਗੇ ਕੁਰਾਲੀ ਤੇ ਪਟਾਕਿਆਂ ਦੀ ਮਾਰਕੀਟ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਸਾਰਿਆਂ ਨੂੰ ਨਹੀਂ ਪਤਾ, ਕਿਉਂਕਿ ਕਿਸੇ ਨੂੰ ਵੀ ਨਹੀਂ ਪਤਾ ਵੀਹ ਦੀ ਹੈ ਜਾਂ ਇੱਕੀ ਦੀ ਹੈ ਦੀਵਾਲੀ ਇਸ ਵਾਰ। ਪਿਛਲੀ ਵਾਰ ਵੀ ਇੱਦਾਂ ਹੋਇਆ ਸੀਗਾ, ਦੋ ਦੀਵਾਲੀਆਂ ਆ, ਇਸ ਵਾਰ ਵੀ ਇੱਦਾਂ ਕਹਿ ਰਹੇ ਵੀਹ ਜਾਂ ਇੱਕੀ ਦੀ ਦੀਵਾਲੀ ਤੇ ਲੋਕਾਂ ਨੇ ਚਲਾਣੇ ਪਟਾਕੇ। ਇਸ ਲਈ ਅਸੀਂ ਪਹੁੰਚੇ ਹਾਂ ਕੁਰਾਲੀ, ਜਿੱਥੇ ਪਟਾਕੇ ਹੋਲਸੇਲ ਤੇ ਮਿਲਦੇ ਹੈਗੇ ਆ। ਤੇ ਚਲੋ ਆਜੋ ਚੈੱਕ ਕਰਦੇ ਹਾਂ ਫਿਰ ਕੀ ਕੀ ਰੇਟ ਹੈਗਾ, ਕੀ ਕੀ ਪ੍ਰਾਈਸ ਹੈਗਾ, ਤਾਂ ਸਾਰਾ ਕੁਝ ਦੇਖਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ। ਮੋਸਟਲੀ ਬਹੁਤ ਸਾਰੇ ਲੋਕੀ ਇੱਥੋਂ ਆ ਕੇ ਪਰਚੇਜ਼ ਕਰਦੇ ਆ ਪਟਾਕੇ ਤੇ ਆਪਣੇ ਸ਼ਾਪਸ ਵਗੈਰਾ ਦੇ ਲਈ ਦੀਵਾਲੀ ਤੇ ਲਗਾਉਂਦੇ ਆ, ਤੇ ਕਿਉਂਕਿ ਇੱਥੋਂ ਕਾਫੀ ਹਾਫ ਰੇਟ ਤੇ ਸਾਨੂੰ ਪਟਾਕੇ ਮਿਲ ਜਾਂਦੇ ਆ। ਸੋ ਤੁਸੀਂ ਬਣੇ ਰਹੋ ਵਲੌਗ ਦੇ ਵਿੱਚ, ਚਲੋ ਮਿਲਦੇ ਹਾਂ ਫਿਰ ਅੱਜ। ਕੁਰਾਲੀ ਪਹੁੰਚ ਕੇ ਤੁਸੀਂ ਆ ਪੁਲ ਦੇ ਉੱਪਰ ਚੜ੍ਹ ਜਾਣਾ ਆ। ਪੁਲ ਦੇ ਨੀਚੇ ਹੀ ਤੁਹਾਨੂੰ ਪਟਾਕਿਆਂ ਦੀ ਸਾਰੀ ਸ਼ਾਪਸ ਵਗੈਰਾ ਮਿਲ ਜੂਗੀ। ਉਸ ਤੋਂ ਪਹਿਲਾਂ ਵੀ ਤੁਹਾਨੂੰ ਪਟਾਕਿਆਂ ਦੀਆਂ ਜੋ ਸੇਲਸ ਲੱਗੀ ਹੋਈ ਹੈ ਪਿੱਛੇ ਵੀ ਮਿਲ ਜੂ। ਅੱਗੇ ਜਿਹੜੀ ਆਪਾਂ ਹੱਬ ਚੱਲੇ ਆ, ਜਿੱਥੇ ਮੇਨ ਹੈਗਾ, ਸਾਰੇ ਪਟਾਕੇ ਲੱਗੇ ਹੋਏ ਆ। ਤੇ ਜੇ ਅਗਰ ਕੋਈ ਦੂਰੋਂ ਆਉਂਦਾ ਤਾਂ ਤੁਸੀਂ ਇਸ ਪੁਲ ਦੇ ਉੱਪਰ ਚੜ੍ਹ ਜਾਣਾ ਆ। ਲਓ ਜੀ, ਪਟਾਕਿਆਂ ਦੀ ਸੇਲ ਲੱਗੀ ਹੋਈ ਆ, ਹਰੇਕ ਦੀ ਆਵਾਜ਼ ਸੁਣ ਸਕਦੇ ਆ। ਆ ਜਾਓ ਵੀਰ, ਆ ਜਾਓ, ਪਟਾਕੇ ਲੈ ਜਾਓ ਪਟਾਕੇ। ਜਦੋਂ ਅਸੀਂ ਹੁਸ਼ਿਆਰਪੁਰ ਤੋਂ ਕੁਰਾਲੀ ਵਾਲੀ ਸਾਈਡ ਨੂੰ ਜਾਂਦੇ ਹਾਂ ਤਾਂ ਆਪਣੇ ਰਾਈਟ ਸਾਈਡ 'ਤੇ ਘੱਟੋ ਘੱਟ ਡੇਢ ਕਿਲੋਮੀਟਰ ਦੇ ਕਰੀਬ ਇਹ ਪੂਰੀ ਲਾਈਨ ਲੱਗੀ ਹੁੰਦੀ ਹੈ, ਜਿੱਥੇ ਪਟਾਕਿਆਂ ਦੀ ਲਗਾਤਾਰ ਸੇਲ ਲੱਗੀ ਹੋਈ ਹੈ, ਜਿਵੇਂ ਤੁਸੀਂ ਚੈੱਕ ਕਰ ਸਕਦੇ ਆ।
ਆ ਗਏ ਬਾਜੀ, ਆ ਗਏ। ਲਓ ਜੀ, ਹਰੇਕ ਬੰਦਾ ਇੱਥੇ ਤੁਹਾਨੂੰ ਆਵਾਜ਼ ਮਾਰ ਕੇ ਬੁਲਾਊਗਾ ਵੀ ਆ ਜਾਓ ਵੀਰ ਜੀ, ਆ ਜਾਓ। ਆ ਗਏ ਭਾਜੀ, ਆ ਗਏ। ਆ ਜਾਓ, ਆ ਜਾਓ।
ਪਿੱਛੇ ਮਾਰਕੀਟ ਕ੍ਰਾਸ ਕਰਨ ਤੋਂ ਬਾਅਦ ਹੁਣ ਅਸੀਂ ਪਹੁੰਚੇ ਹਾਂ ਕੁਰਾਲੀ ਦਾ ਮੇਨ ਬਾਜ਼ਾਰ। ਮੇਨ ਬਾਜ਼ਾਰ ਤੋਂ ਜਿਹੜਾ ਮੇਨ ਪਟਾਕਿਆਂ ਦਾ ਹੱਬ ਹੈਗਾ, ਇੱਥੋਂ ਸਟਾਰਟ ਹੋ ਜਾਂਦਾ ਆ।
ਇੱਧਰ ਮੇਰੇ
ਤੁਸੀਂ ਰਸ਼ ਚੈੱਕ ਕਰ ਸਕਦੇ ਆ।
ਇੱਧਰ ਵੀ ਲਾ ਦੇ, ਘੁਮਾ ਕੇ
<laughs> ਗੁਰਪ੍ਰੀਤ ਚੌਧਰੀ ਕਹਿੰਦਾ ਇੱਧਰ ਵੀ ਦਿਖਾਓ,
ਇੱਧਰ ਵੀ ਦਿਖਾਓ ਪਟਾਕੇ ਪਟਾਕਾ
ਪਟਾਕੇ ਪਟਾਕੇ ਨਜ਼ਰ ਆ ਰਹੇ ਆ ਸਾਰੇ ਪਾਸੇ।
ਸਾਹਮਣੇ ਤੋਂ ਦਿਖਾ
ਉਹਨਾਂ ਗੋਪੀ ਚੌਧਰੀ ਕਹਿੰਦੇ ਸਾਹਮਣੇ ਦਿਖਾਓ, ਤਾਂ ਹੀ ਪਤਾ ਲੱਗੂਗਾ।
ਤਾਂ ਹੀ ਪਤਾ ਲੱਗੂਗਾ।
ਤੁਸੀਂ ਚੈੱਕ ਕਰ ਸਕਦੇ ਇੱਥੇ ਕਰੇਜ਼ ਕਿੰਨਾ ਹੈਗਾ ਸੰਧੂ ਐਂਡ ਸੰਸ ਦੇ ਵਿੱਚ। ਇਹਨਾਂ ਦਾ ਮਾਰਬਲ ਦਾ ਕੰਮ ਹੈਗਾ, ਫੇਰ ਵੀ ਇਹਨਾਂ ਨੇ ਪਟਾਕਿਆਂ ਦੀ ਸ਼ਾਪ ਲਗਾਈ ਹੋਈ। ਉਹਦਾ ਕਾਰਨ ਇਹ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਸੇਲਸ ਬਹੁਤ ਜ਼ਿਆਦਾ ਹੁੰਦੀ ਹੈਗੀ ਪਟਾਕਿਆਂ 'ਚ। ਤੁਸੀਂ ਚੈੱਕ ਕਰ ਸਕਦੇ, ਫੇਰ ਵੀ ਇਹਨਾਂ ਨੇ ਮਾਰਬਲ ਦੀ ਸ਼ਾਪ ਤੋਂ ਛੱਡ ਕੇ ਇਹਨਾਂ ਨੇ ਪਟਾਕੇ ਲਗਾਏ ਹੋਏ, ਕਿੰਨੀ ਸੇਲ ਹੁੰਦੀ ਹੋਊਗੀ ਇਹਨਾਂ ਦੀ।
ਪੁਲਿਸ ਵਾਲੇ ਵੀ ਖੜੇ ਹੋਏ ਆ ਇੱਥੇ ਆਪਣੀ ਜੌਬ ਕਰਦੇ ਹੋਏ, ਕਿਉਂਕਿ ਰਸ਼ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ ਹੋਇਆ ਪਿਆ ਆ। ਕਈ ਹੁੱਲੜਬਾਜੀ ਇੱਥੇ ਕਰਦੇ ਆ। ਭਾਜੀ ਸਾਨੂੰ ਵਾਜਾਂ ਮਾਰਦੇ, ਆ ਜਾਓ ਪਟਾਕੇ ਲੈ ਜਾਓ। ਭਾਜੀ ਆ ਗਏ, ਮੁੜ ਕੇ ਆ ਗਏ, ਤੁਹਾਡੇ ਕੋਲ ਲੈ ਕੇ ਜਾਵਾਂਗੇ।
ਗੱਡੀ ਅਸੀਂ ਪਾਰਕ ਕਰ ਦਿੱਤੀ ਆ ਤੇ ਹੁਣ ਅਸੀਂ ਪੈਦਲ ਨਿਕਲ ਗਏ ਆ ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਕੱਲੀ ਕੱਲੀ ਸ਼ਾਪ ਤੇ ਜਾ ਕੇ ਕਿਹੜੇ ਕਿਹੜੇ ਬ੍ਰਾਂਡ ਦਾ ਪਟਾਕਾ ਇੱਥੇ ਪਿਆ ਹੋਇਆ। ਮੋਸਟਲੀ ਕੋਕ ਬ੍ਰਾਂਡ ਦਾ ਪਟਾਕਾ ਤੁਹਾਨੂੰ, ਸ਼ਕਤੀ ਬ੍ਰਾਂਡ ਦਾ ਪਟਾਕਾ, ਕ੍ਰਿਸ਼ਨਾ ਵਗੈਰਾ ਸਾਰੇ ਇੱਥੇ ਤੁਹਾਨੂੰ ਅਵੇਲੇਬਲ ਮਿਲ ਜਾਣਗੇ। ਕੋਕ ਬ੍ਰਾਂਡ ਦਾ ਇੱਥੇ ਮੋਸਟਲੀ ਪਟਾਕਾ ਵਧੀਆ ਮੰਨਿਆ ਜਾਂਦਾ, ਕਿਉਂਕਿ ਕੋਕ ਦੇ ਵਿੱਚ ਜਿਹੜਾ ਖਰਾਬ ਪਟਾਕਾ ਬਹੁਤ ਘੱਟ ਨਿਕਲਦਾ ਹੈਗਾ ਆ, ਸਾਰੇ ਪਟਾਕੇ ਆਲਮੋਸਟ ਵਧੀਆ ਹੁੰਦੇ ਆ। ਔਰ ਇਹਦੇ ਵਿੱਚ ਇੱਕ ਹੋਰ ਫਾਇਦਾ ਰਹਿੰਦਾ ਆ ਕਿ ਇਹ ਜੇਕਰ ਤੁਸੀਂ ਵੱਡੀ ਮਾਤਰਾ 'ਚ ਪਟਾਕੇ ਲੈਂਦੇ ਆ ਤਾਂ ਪੰਜਾਹ ਪਰਸੈਂਟ ਤੁਹਾਨੂੰ ਆਫ ਲੱਗ ਜਾਂਦਾ ਸਿੱਧਾ। ਜਿਵੇਂ ਜਿਵੇਂ ਅਸੀਂ ਹਰੇਕ ਸ਼ਾਪ ਦੇ ਵਿੱਚ ਵਿਜ਼ਿਟ ਕਰ ਰਹੇ ਸੀਗੇ ਤੇ ਇਹਦੇ ਵਿੱਚ ਸਾਨੂੰ ਦੋ ਚਾਰ ਚੀਜ਼ਾਂ ਬੜੀਆਂ ਦੇਖਣ ਨੂੰ ਮਿਲਦੀਆਂ। ਫਸਟ ਆਫ ਆਲ, ਹਰੇਕ ਸ਼ਾਪ ਤੇ ਸਾਨੂੰ ਬਾਊਂਸਰ ਮਿਲਦਾ ਸੀਗਾ ਔਰ ਸੈਕੰਡਲੀ, ਅਗਰ ਕੋਈ ਇੱਥੋਂ ਪਟਾਕੇ ਲੈ ਕੇ ਜਾਂਦਾ ਸੀਗਾ ਤਾਂ ਪਟਾਕੇ ਕੋਈ ਹਜ਼ਾਰ ਸੌ ਹਜ਼ਾਰ ਪੰਦਰਾਂ ਸੌ ਦੇ ਨਹੀਂ, ਘੱਟੋ ਘੱਟ ਦਸ ਹਜ਼ਾਰ, ਪੰਦਰਾਂ ਹਜ਼ਾਰ, ਪੰਜਾਹ ਹਜ਼ਾਰ, ਲੱਖ ਇਸ ਤਰ੍ਹਾਂ ਪਟਾਕੇ ਪਰਚੇਜ਼ ਕੀਤੇ ਜਾਂਦੇ ਸੀਗੇ। ਇੱਕ ਚੀਜ਼ ਸਾਨੂੰ ਹੋਰ ਪਤਾ ਲੱਗੀ ਹੋਈ ਹੈ ਕਿ ਇੱਥੇ ਜਿਹੜਾ ਵੀ ਦੁਕਾਨਦਾਰ ਹੈਗਾ ਆ, ਉਹਦਾ ਪ੍ਰੋਫਿਟ ਕਰੋੜਾਂ ਦੇ ਵਿੱਚ ਆ। ਮਤਲਬ ਹਰੇਕ ਦੁਕਾਨਦਾਰ ਨੇ ਇੱਥੇ ਘੱਟੋ ਘੱਟ ਤੀਹ ਚਾਲੀ ਲੱਖ ਰੁਪਏ ਦੇ ਘੱਟੋ ਘੱਟ ਪਟਾਕੇ ਲਗਾਏ ਹੋਏ ਆ ਹਰੇਕ ਦੁਕਾਨਦਾਰ ਨੇ।
ਕਿੰਨੇ ਦਾ ਸਰ ਹੈ? ਸੱਤ ਸੌ, ਸਾਢੇ ਸੱਤ ਸੌ ਰੁਪਏ, ਸਾਢੇ ਛੇ ਸੌ ਰੁਪਏ।
ਇਹ ਕੀ ਕਿੰਨੇ ਸ਼ਾਟ ਹੁੰਦੇ ਇਹਦੇ ਵਿੱਚ?
ਪੱਚੀ ਹੈ ਤਾਂ ਪੱਚੀ ਚੋਟ ਆਈ ਤੇ ਪੱਚੀ ਦਾ ਪੰਜਾਹ ਹੈ, ਸੱਠ
ਤੇ ਸਾਰਿਆਂ 'ਚ ਪੱਚੀ?
ਇਹ ਆ ਤੀਹ ਹੈ, ਸੱਠ ਪੱਚੀ ਹੈ।
ਅੱਛਾ, ਕਿੰਨੇ ਸ਼ਾਟ ਆ?
ਹਾਂ ਠੀਕ ਹੈ, ਉੱਤੇ ਉੱਧਰ ਲਿਖਿਆ।
ਕਿੱਥੇ ਲਿਖਿਆ ਭਾਜੀ?
ਹਾਂ,
ਪੰਜਾਹ ਸ਼ਾਟ। ਪੰਜਾਹ ਸ਼ਾਟ ਕਿੰਨੇ ਦਾ?
ਇਹ ਸਾਢੇ ਚੌਦਾਂ ਸੌ ਦਾ ਜੀ।
ਸਾਢੇ ਚੌਦਾਂ। ਉਹਦਾ ਕਿੰਨੇ ਦਾ ਵੇਚਦੇ ਇਹ?
ਸਾਢੇ ਚੌਦਾਂ ਸੌ।
ਉੱਦਾਂ ਜੇ ਵੇਚਣਾ ਹੋਵੇ ਮਾਰਕੀਟ 'ਚ ਕਿੰਨੇ ਦਾ ਵਿਕਦਾ?
ਉਹ ਮੈਨੂੰ ਨਹੀਂ ਪਤਾ ਜੀ, ਉਹ ਮੈਂ ਦੁਕਾਨ ਤੋਂ।
ਅਗਰ ਕਿਸੇ ਨੇ ਇੱਥੋਂ ਸਕਾਈ ਸ਼ਾਟ ਵਗੈਰਾ ਲੈਣੇ ਹੋਣ ਤਾਂ ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਸਕਾਈ ਸ਼ਾਟ ਇੱਥੇ ਪਿਆ ਹੈ। ਥੱਲੇ ਰਸ਼ ਚੈੱਕ ਕਰ ਸਕਦੇ ਆ ਕਿੰਨਾ ਟ੍ਰੈਫਿਕ ਆ। ਪੁਲਿਸ ਵਾਲੇ ਸਪੈਸ਼ਲੀ ਇਹਨਾਂ ਨੇ ਬਾਊਂਸਰ ਲਗਾਏ ਹੋਏ ਆ ਕਿਉਂਕਿ ਇੰਨਾ ਜ਼ਿਆਦਾ ਰਸ਼ ਹੈ ਇੱਥੇ। ਸਕਾਈ ਸ਼ਾਟ ਵਗੈਰਾ ਚੈੱਕ ਕਰ ਸਕਦੇ ਇੱਥੇ ਹੈਗੇ ਆ। ਹਰ ਇੱਕ ਤਰ੍ਹਾਂ ਦਾ ਪ- ਪਟਾਕਾ ਇੱਥੇ ਹੈਗਾ ਆ। ਜ਼ਿਆਦਾਤਰ ਇੱਥੇ ਪਟਾਕਾ ਪਿਆ ਹੈ ਕੋਕ ਦਾ, ਕੋਕ ਬ੍ਰਾਂਡ ਦਾ। ਹਰ ਕੋਈ ਕੋਕ ਬ੍ਰਾਂਡ ਦਾ, ਕਿਉਂਕਿ ਕੋਕ ਬ੍ਰਾਂਡ ਵਧੀਆ ਹੈਗਾ। ਹੁਣ ਅਸੀਂ ਪਹੁੰਚੇ ਏ ਐਸ ਫਾਇਰਵਰਕਸ। ਇਹਨਾਂ ਦੇ ਰੇਟ ਤੇ ਪ੍ਰਾਈਸ ਚੈੱਕ ਕਰਦੇ ਹਾਂ। ਪਹਿਲਾਂ ਅਸੀਂ ਮੱਟੂ ਦੇ ਗਏ ਸੀਗੇ, ਉੱਥੇ ਸਾਨੂੰ ਥੋੜ੍ਹਾ ਜਿਹਾ ਕੋਸਟਲੀ ਲੱਗਾ।
ਧਾਗਾ ਬੰਬ, ਆਲੂ ਬੰਬ, ਸ਼ਾਇਦ ਇਹੀ ਇਹਨਾਂ ਦੇ ਨਾਮ ਆ। ਬਚਪਨ 'ਚ ਮੋਸਟਲੀ ਆਪਾਂ ਇਹੀ ਲੈਂਦੇ ਹੁੰਦੇ ਸੀਗੇ।
ਆ ਪਿਆ ਜਿਹੜਾ ਕਿੱਥੇ ਗਿਆ ਉਹ ਪਿਆ ਯਾਰ, ਟਰੋਲ ਟਰੋਲ ਬਟਰਫਲਾਈ ਕਲਾਸਿਕ, ਠੀਕ ਹੈ। ਇਹ ਸੱਤ ਸੌ ਰੁਪਏ ਦਾ ਹਿੰਦ,
ਆਹ ਕਿੰਨੇ ਦਾ ਭਾਜੀ?
ਪੰਜ ਸੌ ਰੁਪਏ ਦਾ, ਸਾਢੇ ਚਾਰ ਸੌ,
ਆਹ ਪੰਜ ਸੌ ਰੁਪਏ ਦਾ। ਆਹ ਸਾਢੇ ਚਾਰ ਸੌ ਕਿੰਨੇ ਇਹਦੇ ਵਿੱਚ?
ਪੱਚੀ ਉਹ ਦੱਸ ਰਹੇ ਵੀਰੇ।
ਅੱਛਾ, ਇਹਦੇ ਵਿੱਚ ਸਾਰਿਆਂ 'ਚ ਪੱਚੀ ਪੱਚੀ ਸ਼ਾਰਟਸ ਆ। ਪੰਜ ਸੌ ਦਾ, ਉਹ ਸਾਢੇ ਚਾਰ ਸੌ ਦਾ।
ਜੀ ਤੁਸੀਂ ਕੱਢੀ ਜਾਂਦੇ
ਤੁਹਾਨੂੰ ਇੱਥੇ ਹਰ ਇੱਕ ਤਰ੍ਹਾਂ ਦਾ ਪਟਾਕਾ ਮਿਲੇਗਾ, ਬੁਲਟ ਹੋਵੇ, ਜਿਹੜਾ ਮਰਜ਼ੀ ਹੋਵੇ, ਲਾਲ, ਪੀਲਾ, ਕਾਲਾ, ਜਿਹੜੇ ਵੀ ਅਸੀਂ ਛੋਟੇ ਹੁੰਦੇ ਬਚਪਨ 'ਚ ਚਲਾਏ ਸੀਗੇ, ਹਰ ਇੱਕ ਤਰ੍ਹਾਂ ਦਾ ਪਟਾਕਾ ਮਿਲੂਗਾ। ਆਹ ਚੈੱਕ ਕਰ ਸਕਦੇ ਆ ਤੁਸੀਂ ਬੁਲਟ ਬੰਬ। ਆਹ ਚੈੱਕ ਕਰਦੇ ਆ ਸਨ ਕਲਾਸਿਕ, ਦੋ ਸੌ ਸੱਠ ਰੁਪਏ ਪ੍ਰਾਈਸ ਲਿਖਿਆ ਹੈ। ਇਹਦਾ ਪ੍ਰਾਈਸ ਸੀਗਾ ਕੋਈ ਇੱਕ ਸੌ ਵੀਹ ਤੀਹ ਰੁਪਈਏ। ਆਹ ਅਸੀਂ ਇੱਕ ਡਿਫਰੈਂਟ ਜਿਹਾ ਪਟਾਕਾ ਦੇਖਿਆ ਬੜਾ ਪੀਕੌਕ। ਮੈਂ ਪਹਿਲਾਂ ਤਾਂ ਕਦੇ ਦੇਖਿਆ ਨਹੀਂ, ਤੁਸੀਂ ਵੀ ਚੈੱਕ ਕਰ ਸਕਦੇ ਆ, ਬੜਾ ਯੂਨੀਕ ਜਿਹਾ ਹੈਗਾ ਆ। ਇਹਨੂੰ ਕਹਿ ਰਹੇ ਇੱਧਰਲੀ ਸਾਈਡ ਅੱਗ ਲਾ ਦਿਓ ਖੜੇ ਕਰਕੇ। ਟ੍ਰੈਫਿਕ ਇੰਨਾ ਜ਼ਿਆਦਾ ਹੈਗਾ ਕਿ ਪੁਲਿਸ ਵਾਲੇ ਵੀ ਵਿੱਚ ਫਸ ਗਏ ਟ੍ਰੈਫਿਕ ਦੇ। ਦੁਕਾਨਾਂ ਹੈਗੀਆਂ ਇੱਥੇ ਹੋਲਸੇਲ ਦੀਆਂ, ਸਾਨੂੰ ਪਤਾ ਨਹੀਂ ਲੱਗ ਰਿਹਾ ਕਿਹੜੀ ਦੁਕਾਨ ਤੇ ਜਾਈਏ, ਇੰਨੇ ਪਟਾਕੇ ਵੀ ਨਹੀਂ ਪਤਾ ਲੱਗ ਰਿਹਾ। ਬਾਕੀ ਘੁੰਮ ਘੁੰਮ ਕੇ ਅਸੀਂ ਦੇਖਦੇ ਪਏ ਹਾਂ। ਆ ਕਾਨੇ ਵਾਲਾ ਪਟਾਕਾ ਦੋ ਸੌ ਰੁਪਏ ਦਾ। Wholesale, wholesale, wholesale.
ਵਾਲਿਆਂ ਨੇ ਲਾਤਾ ਧਮਾਕਾ ਬਈ
ਲਾਤਾ
ਪਟਾਕਿਆਂ ਦੀ।
ਪਟਾਕੇ, ਲੈ ਜਾਓ ਪਟਾਕੇ।
ਹਾਂ।
ਸੱਤਰ ਰੁਪਏ ਦਾ ਮੁੱਠਾ ਤੁਹਾਨੂੰ ਮਿਲ ਜਾਊਗਾ ਇੱਥੋਂ ਫੁੱਲ ਝੜੀਆਂ ਦਾ। ਅਨਾਰ ਤੁਹਾਡੇ ਹੈਗੇ ਇੱਕ ਸੌ ਵੀਹ ਰੁਪਏ, ਬੈਂਟਨ ਰੈੱਡ ਫਲਾਵਰ। ਬਲੂਨ ਅਗਰ ਤੁਸੀਂ ਇੱਥੋਂ ਲੈਣੇ ਆ ਤਾਂ ਤੁਹਾਨੂੰ ਇਹ ਪਰ ਪੀਸ ਪੰਦਰਾਂ ਰੁਪਏ ਦਾ ਪਏਗਾ। ਅਗਰ ਤੁਸੀਂ ਇਹੀ ਆਪਣੇ ਏਰੀਏ 'ਚ ਪਰ ਲੈਂਦੇ ਆ ਤਾਂ ਮੈਨੂੰ ਲੱਗਦਾ ਇਹ ਘੱਟੋ ਘੱਟ ਚਾਲੀ ਪੰਜਾਹ ਰੁਪਏ ਦਾ ਪੈਣਾ ਪੈਣਾ ਆ। ਇਹਦੇ ਵਿੱਚ ਸੱਤ ਪੀਸ ਹੈਗੇ ਆ ਤੇ ਪੰਦਰਾਂ ਰੁਪਏ ਦਾ ਸਾਨੂੰ ਪੈਂਦਾ ਪਿਆ ਇਹ। ਕਿੰਨੇ ਦਾ?
ਸਾਢੇ ਛੇ ਸੌ ਦਾ ਪੂਰਾ ਬਣਦਾ। ਤੇ ਮੈਨੂੰ ਉਹਦੇ ਗੋਲੀਆਂ ਦੇ ਪੱਤੇ।
ਆਹ ਤੁਹਾਨੂੰ ਪੂਰਾ ਸਾਢੇ ਛੇ ਸੌ ਰੁਪਏ ਦਾ ਮਿਲ ਜੂਗਾ, ਜਿਹਨੂੰ ਮੁਰਗੀ ਬੰਬ ਕਹਿੰਦੇ ਹੁੰਦੇ ਸੀ। ਸਾਢੇ ਛੇ ਸੌ ਦੀ ਪੂਰੀ ਹੈਗੀ ਲੜੀ। ਇਹ ਦੋ ਅਨਾਰਾਂ ਦੇ ਪੀਸ ਹੈਗੇ ਆ, ਇਹ ਸਾਨੂੰ ਪੈ ਰਹੇ ਇੱਕ ਸੌ ਵੀਹ ਰੁਪਏ ਦੇ ਵਿੱਚ। ਅਜੀਬੋ ਗਰੀਬ ਫੁੱਲ ਝੜੀ ਦੋ ਸੌ ਰੁਪਏ ਦੀ ਹੈਗੀ ਆ।
ਆ ਗਨਸ ਹੈਗੀਆਂ ਬੱਚਿਆਂ ਦੇ ਲਈ, ਜਿਨ੍ਹਾਂ ਦਾ ਪ੍ਰਾਈਸ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ ਹੈਗਾ ਆ। ਇਸ ਤੋਂ ਜ਼ਿਆਦਾ ਇਹਨਾਂ ਦਾ ਪ੍ਰਾਈਸ ਨਹੀਂ ਹੈਗਾ, ਜਿਹੜਾ ਸਾਡੇ ਬਾਜ਼ਾਰਾਂ ਦੇ ਵਿੱਚ ਪੰਜਾਹ ਰੁਪਏ ਦਾ, ਸੱਠ ਸੱਤਰ ਰੁਪਏ ਮਿਲਦਾ ਆ।
ਅਸੀਂ ਪਟਾਕੇ ਆਪਣੇ ਖਰੀਦ ਲਏ ਆ, ਗੱਡੀ 'ਚ ਰੱਖ ਲਏ ਆ। ਬਾਕੀ ਤੁਹਾਨੂੰ ਕਿਹੜੇ ਕਿਹੜਾ ਖਰੀਦਿਆ ਉਹ ਤੁਹਾਨੂੰ ਬਾਅਦ 'ਚ ਅਸੀਂ ਡਿਟੇਲ 'ਚ ਦੱਸਾਂਗੇ। ਤੇ ਹੁਣ ਅਸੀਂ ਚੱਲੇ ਘਰ ਨੂੰ, ਫਿਰ ਮਿਲਦੇ ਹਾਂ ਬਾਅਦ 'ਚ। ਮਰੂੰਡੇ ਭਾਜੀ ਵੇਚਦੇ ਪਏ, ਮਰੂੰਡਾ ਲੈ ਲਓ ਮਰੂੰਡਾ। ਹੈਂ, ਮੈਂ YouTube ਤੇ ਪਾਣੀ ਵੀਡੀਓ।
ਮਰੂੰਡਾ
ਕਿੰਨੇ ਦਾ ਮਰੂੰਡਾ?
ਵੀਹ ਰੁਪਏ ਦਾ।
ਸਵੇਰ ਦੀ ਬੋਣੀ ਹੋਈ?
ਬੋਣੀ ਤੇ ਹੋ ਗਈ ਦੀ ਕਰਤੀ।
ਕਿੰਨੇ ਦੇ ਆ?
ਕਿੰਨੀ ਦਿਹਾੜੀ ਪੈ ਜਾਂਦੀ ਹੈ?
ਵੀਹ ਰੁਪਏ ਦਾ ਸੌ ਦੇ ਦਿਹਾੜੀ ਬਣ ਜਾਂਦੀ ਤਿੰਨ ਚਾਰ ਸੌ।
ਸਕੂਲ ਨਹੀਂ ਜਾਂਦਾ?
ਜਾਂਦੇ।
ਕਿਹੜੇ ਕਿੰਨਵੀਂ ਕਲਾਸ ਚ ਪੜ੍ਹਦਾ?
ਪੜ ਗਿਆ ਨੌਵੀਂ ਚ।
ਚੱਲ ਵਧੀਆ ਫੇਰ ਤਾਂ। ਆ ਕਰੀ ਆਵਾਜ਼ ਕੱਢੀ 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 ਕੋਈ।
ਹਾਂਜੀ।
ਇੰਡੀਆ 'ਚ ਟੈਲੈਂਟ ਦੀ ਕਮੀ ਨਹੀਂ ਹੈਗੀ, ਬਹੁਤ ਜ਼ਿਆਦਾ ਟੈਲੈਂਟ।
ਲੈ ਆ ਉਸਤਾਦ, ਇੱਕ ਲੈ ਆ ਬਈ, ਘਰ ਜਾਣਾ, ਲੈ ਆ ਉਸਤਾਦ।
ਕਹਿੰਦਾ ਸੀ ਖਾਣਾ।
ਲੈ ਆ ਬਾਈ।
ਅਸੀਂ ਭਾਜੀ ਯਾਰ ਖਾਂਦੇ ਨਹੀਂ ਤਾਂ ਤੇ ਲੈ ਲੈਣਾ ਹੈ।
ਲੈ ਆ, ਦੀਵਾਲੀ ਆ ਗਈ ਬਈ ਹੁਣ। ਦੀਵਾਲੀ ਆ ਗਈ, ਨਾਲ ਕੀ ਪਟਾਕਾ ਦਾ
ਦੀਵਾਲੀ ਤਾਂ ਆ ਗਈ ਆ, ਪਟਾਕਾ ਤਾਂ ਪੈ ਗਿਆ ਆ।
ਪਟਾਕਾ ਪਾਏ ਨੇ ਅਗਲੇ। ਲੈ ਆ ਬਈ।
ਨਹੀਂ ਬਸ
ਗਾਣਾ ਸੁਣਾ ਦੇ ਇਹਨੂੰ ਫਿਰ। ਧੰਦਾ ਵਾਲੇ ਉੱਡਦੇ।
ਚੱਲ ਸੁਣਾਈ ਗਾਣਾ ਸੁਣਾ ਦੇ ਤੇ ਮੈਂ ਦਿੰਦਾ ਤੈਨੂੰ ਸੁਣਾ।
ਸੁਣਾ ਹੁਣ। ਇਹ ਸਿੱਧੂ ਮੂਸੇਵਾਲਾ।
ਆ ਮਾੜਾ ਜਿਹਾ ਹੱਥ ਪਿੱਛੇ ਕੱਢ ਕੇ, ਕਿਉਂਕਿ ਗੱਡੀ ਬਰਾਬਰ ਵੀ ਕੋਈ ਲੈਂਦੇ ਤੂੰ ਗਾ।
ਲੈ ਆ ਹੁਣ ਮਰੂੰਡੀ। ਸਿੱਧੂ ਮੂਸੇਵਾਲੇ ਦਾ ਗਾਣਾ ਸੁਣਾ ਲਾ। ਸੁਣਾ ਦੇ।
ਕਿੰਨੇ ਦੇ ਪੰਜ?
ਇੱਕ ਵੀਹ ਦਾ ਸੌ ਦੇ ਪੰਜ।
ਉਹਨੇ ਇੰਨੇ ਨਹੀਂ ਲੈ ਹੋਣੇ ਤਾਂ।
ਚੱਲ ਦੋ ਲੈ ਲੇਗਾ।
ਉਹ ਵੀਰ ਤੂੰ ਇੰਡੀਅਨ ਆ?
ਆਸਟ੍ਰੇਲੀਆ ਦਾ ਖੈੜ ਦਾ ਬਾਨਾ ਵਾਲਾ।
ਹੈਂ? ਨਹੀਂ ਵੈਸੇ ਇੰਡੀਅਨ ਹੈ?
ਓਏ ਇਧਰ।
ਹੈਂ? ਅੱਛਾ ਨਹੀਂ ਮੈਨੂੰ ਲੱਗਾ ਵੈਸੇ ਵੈਸੇ ਪੁੱਛਿਆ।
ਓਏ ਪੈੜ ਦਾ ਬਾਨਾ ਬਈ ਵਾਲਾ।
ਉਹ ਆ ਸਾਰੇ ਆ ਗਏ ਆ।
ਖੈੜ ਦਾ ਬਾਨਾ ਵਾਲਾ। ਇਹ ਮੇਰੇ
ਨਹੀਂ
ਇੱਕ ਸਾਡੇ ਕੋਲ ਕਿਹੜਾ ਕੈਸ਼ ਹੈ ਨਹੀਂ।
ਹਲੋ ਕਰੋ ਗੂਗਲ ਪੇ।
ਆ ਬੰਦੇ ਤੋਂ ਗੂਗਲ ਪੇ ਕੈਸ਼ ਹੈ, ਸਾਡੇ ਤੋਂ ਕੈਸ਼ ਹੈ ਨਹੀਂ ਸੀਗਾ। ਬੰਦੇ ਨੇ ਸਾਨੂੰ ਨੰਬਰ ਦੇ ਦਿੱਤਾ, ਕਹਿੰਦਾ ਲਓ ਭਾਜੀ ਤੇ ਗੂਗਲ ਪੇ ਚ ਪਾ ਦੇ ਪੈਸੇ। ਆ ਪਾਤੇ ਭਾਜੀ ਤੇ ਮਰੁੰਡੇ ਲੈ ਲਏ ਤੇ ਉਹਨੂੰ ਪੈਸੇ ਪੈ ਗਏ ਭਾਜੀ। ਚੱਲ ਠੀਕ ਆ, ਬਾਏ ਬਾਏ।
ਠੀਕ ਆ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚ ਗਏ ਸੀ ਤੇ ਕੱਲ ਅਸੀਂ ਵੀਡੀਓ ਨੂੰ ਪੂਰਾ ਨਹੀਂ ਕਰ ਸਕੇ ਤੇ ਅੱਜ ਅਸੀਂ ਦਿਖਾਵਾਂਗੇ ਤੁਹਾਨੂੰ ਵੀ ਕਿਹੜੇ ਕਿਹੜੇ ਪਟਾਕੇ ਲੈ ਕੇ ਆਉਂਦੇ ਆ। ਗੁਰਪ੍ਰੀਤ ਚੌਧਰੀ ਪਟਾਕੇ ਖੋਲ੍ਹਦਾ ਪਿਆ ਤੇ ਸਾਰੇ ਪਟਾਕੇ ਓਪਨ ਹੋ ਰਹੇ, ਇਕੱਲੇ ਇਕੱਲੇ ਤੁਹਾਨੂੰ ਦਿਖਾਉਂਦੇ ਆ ਫਿਰ ਕਿਹੜਾ ਕਿਹੜਾ ਆ। ਚਲੋ ਆ ਜਾਓ ਫਿਰ। ਆਹ ਹੈਗੇ ਸਾਡੇ ਡਾਇਮੰਡ ਪਟਾਕੇ ਠਾਠਾ ਵਾਲੇ, ਤੁਸੀਂ ਚੈੱਕ ਕਰ ਸਕਦੇ ਆ, ਵੱਡੇ ਪਟਾਕੇ ਆ। ਇਹ ਆ ਕੀ ਫੁੱਲਝੜੀਆਂ? ਇਹ ਹੈਗੀ ਫੁੱਲਝੜੀਆਂ, ਦੇਖ ਸਕਦੇ ਕਿੱਡੀ ਵੱਡੀ ਫੁੱਲਝੜੀ ਹੈਗੀ ਆ। ਤੇ ਇਹ ਤੁਹਾਨੂੰ ਚਲਾ ਕੇ ਦੱਸਾਂਗੇ ਬਾਅਦ ਅਗਲੀ ਵੀਡੀਓ 'ਚ। ਇਹ ਆ ਸਾਡੀਆਂ ਹੈਗੀਆਂ ਰੌਕੇਟ। ਰੌਕੇਟ ਅਸੀਂ ਲੈ ਕੇ ਆਏ ਸੀ ਤੇ ਵਧੀਆ ਹੈਗੇ, ਇਹ ਵੀ ਵਧੀਆ ਕੁਆਲਿਟੀ 'ਚ ਲੈ ਕੇ ਆਏ ਆ। ਤੇ ਆਹ ਸਾਨੂੰ ਕੀ ਕਹਿੰਦੇ ਇਹਨਾਂ ਨੂੰ, ਬੈਲੂਨ। ਬੈਲੂਨ ਹੈਗਾ ਸਾਨੂੰ ਪੰਦਰਾਂ ਰੁਪਏ ਪਰ ਪੀਸ ਪਿਆ ਸੀਗਾ ਨਾ ਇੱਥੋਂ, I think ਤੁਹਾਨੂੰ ਚਾਲੀ ਪੰਜਾਹ ਰੁਪਏ ਦਾ ਪਊਗਾ। ਆਹ ਸਾਡੇ ਤੋਂ ਪਟਾਕੇ ਖੋਹ ਰਿਹਾ ਆ, ਕਹਿੰਦਾ ਪਟਾਕੇ ਸਾਨੂੰ ਵਾਪਸ ਕਰ ਦਿਓ। ਤੇ ਬਾਕੀ ਚੀਜ਼ਾਂ ਤੁਹਾਨੂੰ ਗੁਰਪ੍ਰੀਤ ਐਕਸਪਲੇਨ ਕਰੂਗਾ। ਇਹ ਬਾਰਾਂ ਸ਼ਾਟ ਆ ਤੇ ਤੇਰਾਂ ਸ਼ਾਟ ਕਿੱਥੇ ਆ? ਇਹ ਤੇਰਾਂ ਸ਼ਾਟ ਆ। ਇਹ ਪਿਸਟਲਾਂ ਲੈ ਕੇ ਆਂਦੀਆਂ ਇਹ ਦੋ। ਇਹ ਪੱਚੀ ਸ਼ਾਟ ਆ। ਇਹ ਸਾਨੂੰ ਕਿੰਨੇ ਦਾ ਪਿਆ ਸੀ?
ਸਾਢੇ ਚਾਰ ਸੌ ਦਾ। ਇੱਕ ਦਾ ਸਸਤਾ ਵੀ ਸੀਗਾ, ਢਾਈ ਸੌ ਦਾ ਵੀ ਸੀਗਾ।
ਸਾਢੇ ਸਾਢੇ ਚਾਰ ਸੌ ਦਾ। ਬਾਰਾਂ ਸ਼ਾਟ ਹੈ ਨਾ ਇਹ?
ਇਹ ਪੱਚੀ
ਪੱਚੀ ਸ਼ਾਟ ਸਾਨੂੰ ਪਿਆ ਸੀਗਾ ਕੋਈ ਸਾਢੇ ਕੁ ਚਾਰ ਸੌ ਦਾ। ਇਹ ਵਧੀਆ ਕੁਆਲਿਟੀ 'ਚ ਲੈ ਕੇ ਆਏ ਸੀਗੇ। ਇਹ ਸੱਠ ਸ਼ਾਟ ਆਹ ਸੱਠ ਸ਼ਾਟ ਹੈਗਾ ਆ, ਇਹ ਅਸੀਂ ਲੈ ਕੇ ਆਏ ਸੀਗੇ। ਇਹ ਕਿੰਨੇ ਦਾ ਸੀ?
ਇਹ ਸੀਗਾ ਸੱਤ ਸੌ ਦਾ।
ਇਹ ਸਾਨੂੰ ਸੱਤ ਸੌ ਦਾ ਪਿਆ। ਆ ਹੈਗਾ ਆ ਪੱਚੀ ਸ਼ਾਟ, ਇਹ ਕਿੰਨੇ ਦਾ ਪਿਆ ਸੀ?
ਇਹ ਵੀ ਸੇਮ ਹੀ ਸਾਢੇ ਚਾਰ ਸੌ।
ਸਾਢੇ ਚਾਰ ਸੌ। ਹਾਂ, ਸੇਮ
ਆਹ ਸਭ ਤੋਂ ਸਸਤਾ ਜਿਹੜਾ ਮਿਲਿਆ ਸੌ ਛੋਟਾ
ਹੰਡਰਡ ਸ਼ਾਟ ਹੈਗੇ ਆ ਤੇ ਇਹ ਸਾਨੂੰ ਪਿਆ ਸੀਗਾ ਸੱਤ ਸੌ ਦਾ, ਅੱਠ ਸੌ ਰੁਪਏ ਦਾ ਪਿਆ ਸੀਗਾ। ਜੇਕਰ ਅਸੀਂ ਇੱਥੇ ਲੋਕਲ ਮਾਰਕੀਟ ਦੇ ਵਿੱਚ ਪਰਚੇਸ ਕਰਦੇ ਹਾਂ ਸਾਰੇ ਪਟਾਕੇ ਤਾਂ ਅਪਰੋਕਸੀਮੇਟ ਸਾਨੂੰ ਕਾਫੀ ਹਾਈ ਰੇਂਜ ਦੇ ਵਿੱਚ ਮਿਲਣੇ ਸੀਗੇ। ਲੇਕਿਨ ਅਸੀਂ ਫਿਰ ਕੁਰਾਲੀ ਗਏ ਸੀਗੇ ਸਪੈਸ਼ਲ ਤੇ ਉੱਥੋਂ ਸਾਨੂੰ ਕਾਫੀ ਸਸਤੇ ਪਟਾਕੇ ਮਿਲ ਗਏ ਸੀਗੇ। ਤੇ ਅਗਰ ਕਿਸੇ ਨੇ ਆਪਣੇ ਲਈ ਪਰਚੇਜ਼ ਕਰਨੇ ਤਾਂ ਉੱਥੇ ਜਾ ਕੇ ਪਰਚੇਜ਼ ਕਰ ਸਕਦਾ ਹੈ ਤੇ ਤੁਹਾਨੂੰ ਬੜੇ ਹੀ ਘੱਟ ਪ੍ਰਾਈਸ ਦੇ ਵਿੱਚ ਪਟਾਕੇ ਮਿਲ ਜਾਣਗੇ। ਇਹਦਾ ਰੇਟ ਜਿਹੜਾ ਟੋਟਲ ਸਾਡਾ ਅਮਾਉਂਟ ਬਣਿਆ ਸੀਗਾ, ਘੱਟੋ ਘੱਟ I think ਸੱਤ ਕੁ ਹਜ਼ਾਰ ਦੇ ਕਰੀਬ ਬਣਿਆ ਸੀ ਨਾ, ਸੱਤ ਕੁ ਹਜ਼ਾਰ ਦੇ ਬਣਿਆ ਸੀਗਾ। ਤੇ ਜੇ ਮੈਂ ਕਹਿੰਦਾ ਜੇ ਅਸੀਂ ਇਹੀ ਪਟਾਕਾ ਲੋਕਲ ਲੈਂਦੇ ਹਾਂ ਤਾਂ ਸਾਨੂੰ ਦਸ ਤੋਂ ਬਾਰਾਂ ਹਜ਼ਾਰ ਦੇ ਉੱਪਰ ਉੱਪਰ ਬਣ ਜਾਣੇ ਨਾ, ਜ਼ਿਆਦਾ ਹੀ ਬਣ ਜਾਣੇ, ਪੰਦਰਾਂ ਹਜ਼ਾਰ ਦੇ ਕਰੀਬ ਬਣ ਜਾਣੇ ਸੀਗੇ।
ਜ਼ਿਆਦਾ ਹੀ ਪੰਦਰਾਂ
ਤੇ
ਅਠਾਰਾਂ ਸੌ ਦਾ ਜੀ
ਆਹ ਮਤਲਬ ਜਿਹੜਾ ਸ਼ਾਰਟ ਹੈ ਇਹ ਸਾਨੂੰ ਇੱਥੋਂ ਮਿਲ, ਹਾਂ, ਹੁਸ਼ਿਆਰਪੁਰ ਦੇ ਵਿੱਚ ਪਤਾ ਕੀਤਾ ਸੀ ਉਸ ਦਿਨ ਤੇ ਸਾਨੂੰ ਮਿਲੇ ਸੀਗੇ।
ਪਤਾ ਨਹੀਂ ਸੋਲਾਂ ਸੌ ਦਾ ਕਹਿੰਦੇ ਸੀ।
ਅਗਰ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਤਾਂ ਕੁਰਾਲੀ ਜਾ ਕੇ ਮੇਨ ਮਾਰਕੀਟ ਦੇ ਵਿੱਚ ਸਾਰੇ ਉੱਥੇ ਆਲਮੋਸਟ ਇਸ ਟਾਈਮ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ, ਤੁਸੀਂ ਪਰਚੇਜ਼ ਕਰ ਸਕਦੇ ਆ। ਠੀਕ ਹੈ ਜੀ, ਚਲੋ ਮਨਾਓ ਦੀਵਾਲੀ ਪੀਸਫੁਲ ਮਨਾਓ ਦੀਵਾਲੀ। ਇਹ ਨਹੀਂ ਪਤਾ ਹਲੇ ਵੀ ਵੀਹ ਨੂੰ ਆ ਜਾਂ ਇੱਕੀ ਨੂੰ ਆ, ਅਸੀਂ ਦੋ ਦਿਨ ਮਨਾਉਣੀ ਆ, ਵੀਹ ਨੂੰ ਤੇ ਇੱਕੀ ਨੂੰ, ਤੇ ਤੁਸੀਂ ਵੀ ਮਨਾਓ ਦੋ ਦਿਨ ਦੀਵਾਲੀ, ਦੋ ਦਿਨ ਇੰਜੋਏ। ਹੁਣ ਤਾਂ ਦੋ ਦੋ ਹਰੇਕ ਫੈਸਟੀਵਲ ਹੋ ਗਿਆ ਆ। ਚਲੋ ਬਾਕੀ ਕੋਈ ਨਹੀਂ, ਮਿਲਦੇ ਆ ਅਗਲੀ ਵੀਡੀਓ 'ਚ। ਚਲੋ ਹੈਪੀ ਦੀਵਾਲੀ ਕਹਿ ਲਓ, ਹੈਪੀ ਦੀਵਾਲੀ। ਚਲੋ ਠੀਕ ਹੈ ਜੀ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ।